ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਜ਼ਿਮੀਂਦਾਰ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ, ਕਣਕ ਵਿੱਚ Npk ਤੇ Boron ਦੀ ਸਪਰੇਅ ਆਪਾਂ ਨੂੰ ਕਦੋਂ ਕਰਨੀ ਚਾਹੀਦੀ ਹੈ, ਸਪਰੇਅ ਕਰਨ ਦਾ ਸਹੀ ਸਮਾਂ ਕੀ ਹੈ। ਕਿਉਂਕਿ ਕਈ ਵਾਰ ਕੀ ਹੁੰਦਾ, ਜ਼ਿਮੀਂਦਾਰ ਭਰਾ ਜਿਹੜੀ ਗਲਤੀ ਕਰ ਜਾਂਦੇ ਨੇ, ਜਦੋਂ ਆਪਾਂ ਨੂੰ ਜਿਹੜਾ ਸਮਾਂ ਹੁੰਦਾ ਹੈ ਸਪਰੇਅ ਕਰਨ ਦਾ, ਉਦੋਂ ਆਪਾਂ ਸਪਰੇਅ ਕਰਦੇ ਨਹੀਂ। ਜਦੋਂ ਸਮਾਂ ਲੰਘ ਚੁੱਕਿਆ ਹੁੰਦਾ, ਫਿਰ ਜਿਹੜੀ ਆਪਾਂ ਉਹ Npk Boron ਦੀ ਆਪਾਂ ਸਪਰੇਅ ਕਣਕ ਦੇ ਵਿੱਚ ਕਰਦੇ ਨੇ। ਉਹਦੇ ਨਾਲ ਕੀ ਹੁੰਦਾ, ਜਿਹੜਾ ਆਪਾਂ ਨੂੰ 100% ਮਤਲਬ ਆਪਾਂ ਨੂੰ ਫਾਇਦਾ ਮਿਲਣਾ ਹੁੰਦਾ, ਉਹ 100% ਦੀ ਬਜਾਏ ਆਪਾਂ ਨੂੰ ਸਿਰਫ 30-40% ਹੀ ਜਿਹੜਾ ਉਸ ਚੀਜ਼ ਦਾ ਫਾਇਦਾ ਮਿਲਦਾ। ਸਮਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਅਤੇ ਤਰੀਕਾ ਵੀ ਪਤਾ ਹੋਣਾ ਚਾਹੀਦਾ ਵੀ ਇਹਨਾਂ Npk ਤੇ Boron ਦੀ ਸਪਰੇਅ ਦੇ ਕਣਕ ਦੇ ਵਿੱਚ ਫਾਇਦੇ ਕੀ ਨੇ। ਜੇ ਆਪਾਂ ਕਣਕ ਦੇ ਪੂਰੇ ਵਧੀਆ ਮੋਟੇ ਅਤੇ ਭਾਰੇ ਚਮਕਦਾਰ ਆਪਾਂ ਦਾਣੇ ਆਪਾਂ ਪਾਉਣਾ ਚਾਹੁੰਦੇ ਹਾਂ, ਤਾਂ ਫਿਰ ਜਿਹੜੀ ਆਪਾਂ ਨੂੰ ਇਹ ਸਪਰੇਅ ਕਰਨੀਆਂ ਪੈਣਗੀਆਂ। ਅਤੇ ਵਧੀਆ ਜੇ ਆਪਾਂ ਬੰਪਰ ਝਾੜ ਆਪਾਂ ਕਣਕ ਤੋਂ ਲੈਣਾ ਏ, ਤਾਂ ਸਹੀ ਸਮਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ। ਅਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ Npk ਤੇ Boron ਦੀ ਸਪਰੇਅ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੇਣੀ ਹੈ ਵੀ ਇਹਦੇ ਫਾਇਦੇ ਕੀ ਨੇ, ਸਮਾਂ ਕੀ ਹੈ ਸਪਰੇਅ ਕਰਨ ਦਾ। ਤੁਸੀਂ ਹੋਰ ਕੁਛ ਨਹੀਂ ਕਰਨਾ, ਆਪਣੇ ਚੈਨਲ ਨੂੰ ਪਹਿਲਾਂ ਤਾਂ ਤੁਸੀਂ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ, ਤਾਂ ਕਿ ਹੋਰ ਵੀਡੀਓ ਜਿਹੜੀ ਆਉਣ ਵਾਲੀ ਹੈ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ, ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਹਾਂਜੀ, ਪਹਿਲਾਂ ਤਾਂ ਆਪਾਂ ਗੱਲ ਕਰਦੇ ਇਹਨਾਂ ਦੇ ਫਾਇਦੇ ਬਾਰੇ। Npk ਹੋ ਗਿਆ, Boron ਹੋ ਗਿਆ, ਇਹਨਾਂ ਦਾ ਫਾਇਦਾ ਕੀ ਹੈ? ਕਿਉਂਕਿ ਜਦੋਂ ਮਤਲਬ ਆਪਣੀ ਕਣਕ ਜਿਹੜੀ ਹੁਣ ਗੋਭ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਹੈ, ਉਹਦੇ ਵਿੱਚ ਜਿਹੜੀ ਛੋਟੀ ਜਿਹੀ ਮੁੰਜਰ ਬਣਨੀ ਸ਼ੁਰੂ ਹੋ ਗਈ ਹੈ, ਵਿੱਚ ਵਿੱਚ ਜਿਹੜੀ ਅਗੇਤੀਆਂ ਕਣਕਾਂ ਨੇ ਨਿਸਾਰਾ ਵੀ ਸ਼ੁਰੂ ਕਰ ਦਿੱਤਾ ਏ, ਅਤੇ ਹੁਣ ਉਹਨਾਂ ਦੇ ਵਿੱਚ ਜਿਹੜੀ ਦਾਣਾ ਬਣੂਗਾ, ਫਿਰ ਉਹਨਾਂ ਦੇ ਵਿੱਚ ਦੋਧਾ ਭਰੂਗਾ, ਫਿਰ ਜਿਹੜੀ ਪੂਰੀ ਐਨ ਪ੍ਰੋਪਰ ਦਾਣੇ ਬਣੂਗਾ। ਅਤੇ ਹੁਣ ਉਹ ਸਮਾਂ ਹੈ ਜਿਹਦੇ ਮਤਲਬ ਆਪਣੀ ਕਣਕ ਨੂੰ ਜਿਹੜੇ ਲੋੜੀਂਦੇ ਤੱਤ ਹੈ, ਮਤਲਬ ਤਾਕਤ ਦੀ ਜ਼ਰੂਰਤ ਹੈ। ਜੇ ਆਪਣੀ ਕਣਕ ਦੇ ਵਿੱਚ ਕਿਸੇ ਵੀ ਕਿਸਮ ਦੀ ਜਾਂ ਇੱਕ ਜਾਂ ਦੋ ਤੱਤਾਂ ਦੀ ਕਮੀ ਰਹਿ ਗਈ ਜਾਂ ਘਾਟ ਰਹਿ ਗਈ, ਫਿਰ ਜਿਹੜਾ ਕਣਕ ਦਾ ਬੂਟਾ ਏ ਉਹ ਪੂਰੀ ਪ੍ਰੋਪਰ ਤਰੀਕੇ ਨਾਲ ਜਿਹੜਾ ਕਣਕ ਦੇ ਜਿਹੜੇ ਦਾਣਿਆਂ ਦਾ ਵਜ਼ਨ, ਉਹਨਾਂ ਦਾ ਸਾਈਜ਼ ਅਤੇ ਬੱਲੀ ਦੇ ਵਿੱਚ ਕਿੰਨੇ ਦਾਣੇ, ਇਹ ਹੁਣ ਸਮਾਂ ਤੈਅ ਹੋਣਾ ਵੀ ਆਪਾਂ ਕਿਸ ਤਰੀਕੇ ਨਾਲ ਆਪਾਂ ਸਪਰੇਆਂ ਕਰ ਰਹੇ ਨੇ, ਕਿੰਨੀ ਕੁ ਆਪਾਂ ਕਣਕ ਨੂੰ ਤਾਕਤ ਦੇ ਰਹੇ ਹਾਂ ਅਤੇ ਕਿਹੜੀ ਕਿਹੜੀ ਚੀਜ਼ ਦੀ ਕਣਕ ਨੂੰ ਲੋੜ ਹੈ। ਅਤੇ Npk ਤੇ Boron ਦੀ ਸਪਰੇਅ ਇਸ ਲਈ ਕੀਤੀ ਜਾਂਦੀ ਹੈ ਕਿਉਂਕਿ Npk ਬਹੁਤ ਕਿਸਮ ਦੇ ਨੇ, ਉਹਨਾਂ ਦੇ ਵਿੱਚ ਨਾਈਟ੍ਰੋਜਨ ਵੀ ਹੈਗੀ ਹੈ, ਪੋਟਾਸ਼ ਵੀ ਹੈਗੀ ਹੈ, ਫਾਸਫੋਰਸ ਵੀ ਹੈਗਾ। ਅਤੇ Boron ਦਾ ਕੰਮ ਕੀ ਹੁੰਦਾ ਏ? Boron ਦਾ ਵੀ ਜਿਹੜਾ ਮੁੱਖ ਤੌਰ 'ਤੇ ਜਿਹੜਾ ਕਣਕ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਹੈ, ਕਿਉਂਕਿ ਇਹ ਮਦਦ ਕੀ ਕਰਦਾ ਏ? ਪ੍ਰਕਾਸ਼ ਸੰਸਲੇਸ਼ਣ, ਮਤਲਬ ਜਿਹੜਾ ਆਪਣਾ ਝੰਡਾ ਪੱਤਾ, ਉਹਦੇ ਤੱਕ ਜਿਹੜਾ ਭੋਜਨ ਪਹੁੰਚਾਉਣ ਦੇ ਵਿੱਚ ਬਹੁਤ ਵਧੀਆ ਜਿਹੜੀ ਆਪਾਂ ਨੂੰ ਮਦਦ ਦਿੰਦਾ ਏ।
ਇਸ ਕਰਕੇ ਇਹ ਤਾਂ ਇਹਦੇ ਫਾਇਦੇ ਨੇ। ਅਤੇ ਦੂਜੀ ਗੱਲ ਆਉਂਦੀ ਹੈ ਸਪਰੇਅ ਕਰਨ ਦਾ ਸਹੀ ਸਮਾਂ ਕੀ ਹੈ। ਜਿਵੇਂ ਤੁਸੀਂ ਮੇਰੇ ਸਾਹਮਣੇ ਕਣਕ ਦੇਖ ਰਹੇ ਹੋ, ਇਹ ਆਪਣੀ PBW 826 ਆਪਣੀ ਵੈਰਾਈਟੀ ਹੈ। ਇਹ ਤਕਰੀਬਨ ਹਜੇ 85 ਕੁ ਦਿਨ ਦੀ ਵੈਰਾਈਟੀ ਆਪਣੀ ਹੋਈ ਹੋਈ ਹੈ ਅਤੇ ਇਹਨੇ ਜਿਹੜਾ ਹੁਣ ਝੰਡਾ ਪੱਤਾ ਕੱਢ ਲਿਆ, ਮਤਲਬ ਜਦੋਂ ਆਪਣੀ ਵੈਰਾਈਟੀ ਨੇ ਝੰਡਾ ਪੱਤਾ ਕੱਢ ਲਿਆ, ਜਿਹੜਾ ਚੌੜਾ ਪੱਤਾ ਹੁੰਦਾ ਉੱਪਰ, ਇਹਦੇ ਵਿੱਚ ਜਿਹੜੀ ਹੁਣ ਪੂਰੀ ਐਨ ਸਮਾਂ ਹੈ, ਮਤਲਬ ਗੋਭ ਬਣਨੀ ਸਟਾਰਟ ਹੋ ਗਈ ਅਤੇ ਅੱਜ ਤੋਂ 10 ਦਿਨ ਨੂੰ ਜਿਹੜੀ ਇਹ ਨਸਾਰਾ ਕਰਨਾ ਸ਼ੁਰੂ ਕਰ ਦਊਗੀ। ਅਤੇ ਇਹ ਜਿਹੜਾ ਸਮਾਂ ਹੁੰਦਾ ਕਣਕ ਦੇ ਵਿੱਚ Npk ਤੇ Boron ਦੀ ਜੇ ਆਪਾਂ ਸਪਰੇਅ ਕਰਨੀ ਹੈ ਤਾਂ ਤੁਸੀਂ 85, 80 ਤੋਂ 85 ਦਿਨ ਦੀ ਕਣਕ ਦੇ ਉੱਤੇ ਤੁਸੀਂ ਸਪਰੇਅ ਕਰ ਸਕਦੇ ਹੋ। ਬਾਕੀ ਤੁਸੀਂ ਆਪਣੇ ਖੇਤ ਦੇ ਹਾਲਾਤ ਦੇਖ ਸਕਦੇ ਹੋ, ਜਦੋਂ ਮਤਲਬ ਛੋਟੀ ਜਿਹੀ ਮਤਲਬ ਆਪਾਂ ਨੂੰ ਦਿਖ ਗਿਆ ਵੀ ਹੁਣ ਜਿਹੜੀ ਕਣਕ ਦੇ ਵਿੱਚ ਗੋਭ ਬਣਨੀ ਸ਼ੁਰੂ ਹੋ ਗਈ, ਉਦੋਂ ਜਿਹੜੀ ਤੁਸੀਂ ਸਪਰੇਅ ਕਰ ਦੇਣੀ। ਕਈ ਵੀਰ ਭਰਾ ਕੀ ਕਰਦੇ ਵੀ ਆਪਾਂ ਵਾਰ-ਵਾਰ ਸਪਰੇਅ ਕਰਨ ਦੀ ਬਜਾਏ ਆਪਾਂ ਜਦੋਂ ਤੇਲੇ ਵਾਲੀ ਸਪਰੇਅ ਕਰਨੀ ਹੈ ਜਾਂ ਫੰਗੀਸਾਈਡ ਸਪਰੇਅ ਕਰਨੀ ਹੈ, ਉਦੋਂ ਆਪਾਂ ਵਿੱਚ ਹੀ ਪਾ ਦੇਵਾਂਗੇ। ਉਦੋਂ ਕੀ ਹੁੰਦਾ, ਆਪਣੀ ਕਣਕ ਨੇ ਸਾਰਾ ਕੰਪਲੀਟ ਕਰ ਲਿਆ, ਸਿਰਫ ਉਹਦੇ ਵਿੱਚ ਜਿਹੜੀ ਦੁੱਧ ਆ ਭਰਨ ਦੀ ਜਿਹੜੀ ਪ੍ਰਕਿਰਿਆ ਚੱਲ ਰਹੀ ਹੋਊਗੀ, ਸਿਰਫ ਉਹਦਾ ਆਪਾਂ ਨੂੰ ਸਿਰਫ 30 ਤੋਂ 40% ਆਪਾਂ ਨੂੰ ਰਿਜ਼ਲਟ ਮਿਲਣਾ। ਜੇ ਆਪਾਂ ਹੁਣ ਸਪਰੇਅ ਕਰਾਂਗੇ, ਹੁਣ ਹਜੇ ਜਿਹੜੀ ਦਾਣਾ ਬਣਨਾ ਹੈ ਬੱਲੀ ਦੇ ਵਿੱਚ, ਕਿਉਂਕਿ ਤੁਸੀਂ ਵੀ ਦੇਖਿਆ ਹੋਊਗਾ ਕਈ ਵਾਰ ਜਿਹੜੀ ਕਣਕ ਦੀ ਆਪਣੀ ਬੱਲੀ ਹੁੰਦੀ ਹੈ, ਉਹਦੇ ਜਿਹੜੇ ਥੱਲੇ ਵਾਲੇ ਦਾਣੇ ਹੈ ਉਹ ਕਈ ਵਾਰ ਖਾਲੀ ਵੀ ਰਹਿ ਜਾਂਦੇ ਹੈ ਅਤੇ ਕਈ ਵਾਰ ਉਹਨਾਂ ਦੇ ਵਿੱਚ ਬਹੁਤ ਬਰੀਕ ਦਾਣੇ ਹੁੰਦੇ ਆ। ਉਹੀ ਜਿਹੜਾ ਹੁੰਦਾ ਏ, ਮਤਲਬ ਜੇ ਆਪਾਂ ਹੁਣ ਸਪਰੇਅ ਕਰ ਦੇਵਾਂਗੇ, ਕਣਕ ਨੂੰ ਤਾਕਤ ਦੇ ਦੇਵਾਂਗੇ, ਤਾਂ ਜਿਹੜੀ ਉਹ ਸਮੱਸਿਆ ਆਪਾਂ ਨੂੰ ਇਸ ਵਾਰ ਦੇਖਣ ਨੂੰ ਨਹੀਂ ਮਿਲੂਗੀ ਅਤੇ ਪੂਰੇ ਵਧੀਆ ਪ੍ਰੋਪਰ ਮੋਟੇ ਤੇ ਆਪਾਂ ਵਧੀਆ ਕਣਕ ਤੋਂ ਝਾੜ ਆਪਾਂ ਲੈ ਸਕਦੇ। ਡਿੱਗਣ ਦੇ ਵਿੱਚ ਵੀ ਸਮੱਸਿਆ ਘੱਟ ਆਊਗੀ ਕਿਉਂਕਿ ਤਣਾ ਮਜ਼ਬੂਤ ਹੋਊਗਾ ਅਤੇ ਕਣਕ ਆਪਣੀ ਡਿੱਗੂ ਵੀ ਨਹੀਂ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ। ਸਤਿ ਸ਼੍ਰੀ ਅਕਾਲ ਜੀ।